ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਹਿਬੇ ਕਮਾਲ ਪਰਮਪਿਤਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਚਾਰ ਸੌ ਸਤਾਨਵਾਂ ਜੋਤੀ ਜੋਤ ਦਿਵਸ ਹੈ ਤੇ ਪੂਰੇ ਵਿਸ਼ਵ ਭਰ ਦੇ ਵਿੱਚ ਇਹ ਜਿਹੜਾ ਦਿਨ ਮਨਾਇਆ ਜਾ ਰਿਹਾ ਹੈ। ਤੇ ਐਸੇ ਕ੍ਰਾਂਤੀਕਾਰੀ ਮਹਾਂਪੁਰਸ਼ ਅਧਿਆਤਮਿਕ ਗੁਰੂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਾਡੇ ਵੱਲੋਂ ਉਹਨਾਂ ਦੇ ਚਰਨਾਂ ਜਿਹੜਾ ਕੋਟ ਕੋਟ ਪ੍ਰਣਾਮ ਹੈ। ਤੇ ਹਰੇਕ ਸ਼ਹਿਰ ਦੇ ਵਿੱਚ ਮਹਾਰਾਜ ਜੀ ਦੇ ਨਾਂ ਨੂੰ ਜਿਹੜਾ ਸਮਰਪਿਤ ਛਬੀਲਾਂ ਦੇ ਲੰਗਰ, ਭੋਜਨ ਭੰਡਾਰਿਆਂ ਦੇ ਲੰਗਰ ਜਿਹੜੇ ਸੰਗਤ ਦੇ ਲਈ ਹਾਜ਼ਰ ਕੀਤੇ ਜਾ ਰਹੇ ਨੇ। ਆ ਤੁਸੀਂ ਦੇਖ ਸਕਦੇ ਹੋ ਜਿਹੜਾ ਰੋਡ ਹੈ ਪੀਏਪੀ, ਜਲੰਧਰ ਪੀਏਪੀ ਤੋਂ ਲੈ ਕੇ ਜਿਹੜਾ ਪਠਾਨਕੋਟ ਬਾਈਪਾਸ ਤੱਕ ਇਹ ਜਿਹੜਾ ਚੌਂਕ ਹੈ ਤੇ ਇੱਥੇ ਜਿਹੜੇ ਲੰਗਰ ਲੱਗੇ ਹੋਏ ਨੇ। ਤੇ ਮੈਂ ਪ੍ਰੋਗਰਾਮ ਕਰਕੇ ਆ ਰਿਹਾ ਸੀ ਸਾਧ ਸੰਗਤ ਜੀ, ਤੇ ਲੰਮਾ ਪਿੰਡ ਹੈ ਇਹ ਜਲੰਧਰ ਦੇ ਵਿੱਚ, ਰੋਡ ਦੇ ਕੰਢੇ ਜਿਹੜੇ ਨਾ ਛਬੀਲ ਛਬੀਲ ਦਾ ਲੰਗਰ ਤੇ ਲੋਹ ਭੰਡਾਰੇ ਸੰਗਤ ਦੇ ਲਈ ਹਾਜ਼ਰ ਕੀਤੇ। ਤੇ ਆਓ ਗੱਲਬਾਤ ਕਰਦੇ ਆ ਇੱਧਰ ਸਾਡੇ ਇੱਥੋਂ ਦੇ ਪ੍ਰਬੰਧਕ ਵੀਰ, ਜਿਨ੍ਹਾਂ ਪਾਸੋਂ ਇਹ ਨੇਕ ਉਪਰਾਲੇ ਕੀਤੇ ਜਾ ਰਹੇ ਆ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਨੇ, ਜਿਨ੍ਹਾਂ ਪਾਸੋਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਵੀ ਮਨਾਏ ਜਾਂਦੇ ਆ। ਤੇ ਹੁਣ ਜਿਹੜਾ ਮਹਾਰਾਜ ਜੀ ਦਾ ਜਿਹੜਾ ਜੋਤੀ ਜੋਤ ਦਿਵਸ ਵੀ ਜਿਹੜਾ ਹਰੇਕ ਨਗਰ ਦੇ ਵਿੱਚ ਮਨਾਇਆ ਜਾਂਦਾ। ਤੇ ਅੱਜ ਮਹਾਰਾਜ ਜੀ ਦੇ ਚਾਰ ਸੌ ਸਤਾਨਵੇਂ ਜੋਤੀ ਜੋਤ ਦਿਵਸ ਨੂੰ ਜਿਹੜਾ ਮੁੱਖ ਰੱਖਦੇ ਆ ਲੰਮੇ ਪਿੰਡ ਜਲੰਧਰ ਵੱਲੋਂ ਜਿਹੜਾ ਲੋਹ ਭੰਡਾਰੇ ਅਤੇ ਛਬੀਲ ਦਾ ਲੰਗਰ ਲਗਾਇਆ ਗਿਆ। ਆਓ ਇੱਥੇ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਉਹ ਸਮਾਜ ਹੈ, ਰਵਿਦਾਸੀਆ ਧਰਮ ਦੇ ਲੋਕ ਹਨ, ਉਹਨਾਂ ਨੂੰ ਜਿਹੜਾ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹਨ। ਰਵੀ ਕੌਂਸਲਰ ਜੀ ਸਾਡੇ ਲੰਮੇ ਪਿੰਡ ਤੋਂ, ਇਹ ਆਪਣੇ ਜਿਹੜੇ ਵਿਚਾਰ ਹਨ, ਆਪਣਾ ਮੈਸੇਜ ਹੈ, ਉਹ ਆਪ ਸਾਰੀ ਸੰਗਤ ਦੇ ਸਨਮੁਖ ਰੱਖਣਗੇ। ਆਓ ਗੱਲਬਾਤ ਕਰਦੇ ਹਾਂ ਆਪਾਂ ਸਾਡੇ ਸਤਿਕਾਰਯੋਗ ਵੀਰ ਰਵੀ ਕੌਸ਼ਲ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋ ਕਿ ਅੱਜ ਦਾ ਜੋਤੀ ਜੋਤ ਸਮਾਗਮ ਚਾਰ ਸੌ ਸਤਾਨਵੇਂ ਪੂਰੇ ਹੀ ਸੰਸਾਰ ਵਿੱਚ ਸ਼੍ਰੀ ਰਵਿਦਾਸ ਮਹਾਰਾਜ ਜੀ ਜਿਹੜਾ ਆ ਮਨਾਇਆ ਜਾ ਰਿਹਾ ਹੈ। ਸਮੂਹ ਸਾਧ ਸੰਗਤ ਲੰਮਾ ਪਿੰਡ ਜ਼ਿਲ੍ਹਾ ਜਲੰਧਰ ਤੋਂ ਨੈਸ਼ਨਲ ਹਾਈਵੇ ਤੇ ਜਿਹੜਾ ਸਾਡਾ ਛਬੀਲ ਦਾ ਪ੍ਰੋਗਰਾਮ ਆ, ਤੇ ਇਹ ਕਾਫੀ ਪੰਦਰਾਂ ਦਿਨ ਤੋਂ ਤਿਆਰੀਆਂ ਚੱਲ ਰਹੀਆਂ ਸੀ ਇਸ ਸਮਾਗਮ ਦੀਆਂ, ਤੇ ਗੁਰੂ ਜੀ ਦੇ ਲੰਗਰ ਵੀ ਨਾਲ ਚੱਲਦੇ ਨੇ, ਛਬੀਲਾਂ ਚੱਲਦੀਆਂ ਨੇ। ਇੱਕ ਬਹੁਤ ਹੀ ਰਹਿਬਰਾਂ ਦੀ ਜਿਹੜੀ ਦੇਣ ਆ ਤੇ ਕੌਮ ਨੂੰ ਕਦੇ ਵੀ ਜਿਹੜਾ ਭੁਲਾਇਆ ਨਹੀਂ ਜਾ ਸਕਦਾ। ਸ਼੍ਰੀ ਰਵਿਦਾਸ ਮਹਾਰਾਜ ਜੀਆਂ ਜਿੱਥੇ ਵੀ ਸੰਗਤਾਂ ਬੈਠੀਆਂ ਨੇ, ਰਵੀ ਕੁਮਾਰ ਕੌਂਸਲਰ ਵੱਲੋਂ, ਸਮੂਹ ਸਾਧ ਸੰਗਤ ਲੰਮਾ ਪਿੰਡ ਨਿਵਾਸੀਆਂ ਵੱਲੋਂ, ਸ਼੍ਰੀ ਰਵਿਦਾਸ ਬਾਬਾ ਜੀ ਪ੍ਰਬੰਧਕ ਕਮੇਟੀ ਵੱਲੋਂ ਇਸ ਸਮਾਗਮ ਦੀਆਂ ਆਪ ਸਭ ਨੂੰ ਸ਼ਰਧਾਂਜਲੀ ਆ। ਇਹ ਕਿਹੜਾ ਵੀ ਮਹਾਂਪੁਰਖਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਮਹਾਂਪੁਰਸ਼ਾਂ ਦਾ ਆਪਾਂ ਪਵਿੱਤਰ ਦਿਹਾੜਾ ਮਨਾ ਰਹੇ ਹਾਂ। ਇਸੇ ਤਰ੍ਹਾਂ ਪੂਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਮਨਾ ਰਹੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭਾਰਤ।
ਹਨ ਸਾਡੇ ਰਵੀ ਕੌਂਸਲਰ ਜੀ ਤੇ ਸਾਡੇ ਸਤਿਕਾਰਯੋਗ ਵੀਰ ਅਮਰਜੀਤ ਬੇਦੀ ਜੀ, ਤੇ ਇਹ ਵੀ ਜਿਹੜਾ ਆਪਣਾ ਕੋਈ ਸੁਝਾਅ, ਮੈਸੇਜ ਆਪ ਸੰਗਤ ਦੇ ਸਨਮੁਖ ਰੱਖਣਗੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਾਰ ਸੌ ਸਤਾਨਵੇਂ ਜੋਤੀ ਦਿਵਸ ਨੂੰ ਸਮਰਪਿਤ ਜਿਹੜੀ ਅਸੀਂ ਹਰ ਸਾਲ ਇੱਕ ਬਹੁਤ ਹੀ ਵੱਡੇ ਪੱਧਰ ਤੇ ਪੂਰੇ ਲੰਬੇ ਪਿੰਡ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਤੇ ਭੈਣਾਂ ਦੇ ਸਹਿਯੋਗ ਦੇ ਨਾਲ ਜਿਹੜੀ ਅਸੀਂ ਛਬੀਲ ਔਰ ਗੁਰੂ ਕੇ ਲੰਗਰ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ ਅਟੁੱਟ ਲੰਗਰ ਜਿਹੜੇ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਦੇ ਹਾਂ ਔਰ ਸੰਗਤਾਂ ਵੀ ਸਹਿਯੋਗ ਕਰਦੀਆਂ। ਔਰ ਕਾਫੀ ਪੰਦਰਾਂ ਤੋਂ ਵੀਹ ਦਿਨ ਤੋਂ ਅਸੀਂ ਜਿਹੜੀ ਪਿੰਡ ਵਿੱਚ ਸਾਡੇ ਸਾਥੀ, ਸਾਡੇ ਬੱਚੇ, ਸਾਡੇ ਵੀਰ, ਵੱਡੇ ਭਰਾ ਸਾਰੇ ਸਾਡਾ ਸਹਿਯੋਗ ਕਰਦੇ ਆ, ਸੇਵਾ ਕਰਦੇ ਆ। ਔਰ ਜਿੱਦਣ ਹਾੜ੍ਹ ਦੀ ਸੰਗਰਾਂਦ ਹੁੰਦੀ ਆ, ਅਸੀਂ ਇੱਕ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ ਹੈਗਾ ਵਾ, ਅਸੀਂ ਉੱਥੇ ਵੱਡੇ ਪੱਧਰ ਤੇ ਇੱਕ ਸਤਿਗੁਰਾਂ ਨੂੰ ਸਮਰਪਿਤ ਜਿਹੜਾ ਹੈ ਸਮਾਗਮ ਕਰੀਦਾ ਕਰਾਈਦਾ ਵਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਸੰਗਤਾਂ ਨੂੰ ਬੇਨਤੀ ਆ ਕਿ ਜਿੱਥੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੈਣ ਦੀਆਂ ਸੰਗਤਾਂ ਵਾ ਔਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ- ਜਿਹੜਾ ਆਪਾਂ ਜਨਮ ਦਿਹਾੜਾ ਤੇ ਬਹੁਤ ਹਰਸ਼ੋੱਲਾਸ ਨਾਲ ਮਨਾਉਂਦੇ ਆ, ਲਾਈਟਾਂ ਵੀ ਹਰ ਇੱਕ ਪਾਸੇ ਗਲੀਆਂ ਗਲੀਆਂ ਦੇ ਵਿੱਚ ਲੱਗਣੀਆਂ ਚਾਹੀਦੀਆਂ, ਹਰ ਇੱਕ ਗੁਰੂ ਘਰ ਸਜਣਾ ਚਾਹੀਦਾ। ਔਰ ਜਿੱਥੇ ਅਸੀਂ ਗੁਰਪੁਰਬ ਮਨਾਉਂਦੇ ਹਾਂ, ਉੱਥੇ ਹੀ ਸਾਡੇ ਸਾਡੇ ਸਤਿਗੁਰਾਂ ਦਾ ਜਿਹੜਾ ਜੋਤੀ ਪੁਰਬ ਹੈਗਾ, ਉਹਨੂੰ ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ, ਉਹਨੂੰ ਮਨਾਉਣਾ ਚਾਹੀਦਾ, ਤਾਂ ਜੋ ਸਾਡੇ ਰਹਿਬਰਾਂ ਦੀ ਸੋਚ ਕੀ ਸੀਗੀ, ਉਹਨਾਂ ਦਾ ਬੇਗਮਪੁਰੇ ਦਾ ਸੰਕਲਪ ਕੀ ਸੀਗਾ, ਐਸਾ ਚਾਹੂੰ ਰਾਜ ਵਿੱਚ ਜਹਾਂ ਮਿਲਨ ਕਰ ਮਨ ਕੋ ਅੰਨ, ਉਹਦਾ ਉਦੇਸ਼ ਕੀ ਸੀਗਾ, ਉਹਦੇ ਸਾਰੇ ਸਾਡੇ ਜਿੰਨੇ ਵੀ ਗੁਰੂ ਘਰ ਵਿੱਚ ਹੈਗੇ ਸਾਡੇ ਬੱਚੇ ਆ ਜਾਂ ਆਉਂਦੇ ਆ ਜਾਂ ਸੰਗਤਾਂ ਆਉਂਦੀਆਂ, ਸਾਰਿਆਂ ਨੂੰ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਹੋਏ। ਔਰ ਬਹੁਤ ਧੰਨਵਾਦੀ ਆ ਗੁਰਮੁਖ ਜੀ ਦੇ, ਜਿਹੜੇ ਪਹਿਲੇ ਤਾਂ ਬਨਾਰਸ ਦੀ ਧਰਤੀ ਦੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਜਿਹੜੀ ਇੰਨੀਆਂ ਸੇਵਾਵਾਂ ਨਿਭਾ ਰਹੇ ਔਰ ਅੱਜ ਮੀਡੀਆ ਦੇ ਰਾਹੀਂ ਆਪਣੇ ਸੰਗਤਾਂ ਦੇ ਸਹਿਯੋਗ ਦੇ ਨਾਲ, ਚੈਨਲ ਦੇ ਸਹਿਯੋਗ ਨਾਲ, ਕੀਰਤਨ ਦੇ ਸਹਿਯੋਗ ਦੇ ਨਾਲ ਬਹੁਤ ਵੱਡੀਆਂ ਸੇਵਾਵਾਂ ਨਿਭਾ ਰਹੇ ਆ। ਤਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਇਹ ਸਤਿਗੁਰੂ ਰਵਿਦਾਸ ਮਹਾਰਾਜ ਬਾਬਾ ਗੁਰਮੁਖ ਦਾਸ ਜੀ ਨੂੰ ਇੱਦਾਂ ਹੀ ਬੁਲੰਦੀਆਂ ਤੇ ਪਹੁੰਚਾਉਣ, ਤਾਂ ਜੋ ਆਉਣ ਵਾਲੇ ਰਵਿਦਾਸੀਆ ਧਰਮ ਦਾ ਹੋਰ ਪ੍ਰਚਾਰ ਪ੍ਰਸਾਰ ਦੁਨੀਆ ਦੇ ਕੋਨੇ ਕੋਨੇ ਤੇ ਪਹੁੰਚਾ ਸਕਣ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਸੋ ਦਾ ਲਾਸਟ ਵਿੱਚ ਇੱਕੋ ਹੀ ਆ ਕਿ ਸਮੂਹ ਸੰਗਤਾਂ ਦੇ, ਸਮੂਹ ਲੰਮੇ ਪਿੰਡੀਆਂ ਦਾ ਸੰਗਤਾਂ ਦੇ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋਤੀ ਪੁਰਬ ਨੂੰ ਲੱਖ ਲੱਖ ਪ੍ਰਣਾਮ। ਜੈ ਗੁਰਦੇਵ, ਧੰਨਵਾਦ।
ਇਹ ਹਨ ਸਾਡੇ ਅਮਰਜੀਤ ਭਾਜੀ। ਇੱਕ ਨਾ ਬਾਤ ਕਹੀ ਜਾਂਦੀ ਨਾ, ਤਾਜਦਾਰਾਂ ਦੇ ਨਾ ਅਮੀਰਾਂ ਦੇ ਦੀਵੇ ਬਲਦੇ, ਸਦਾ ਫਕੀਰਾਂ ਦੇ। ਜਦੋਂ ਤੱਕ ਇਹ ਸੰਸਾਰ ਹੈ ਸੰਗਤ ਜੀ, ਉਦੋਂ ਤੱਕ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਨਾਮ ਹੈ, ਇਸ ਸੰਸਾਰ ਤੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਹਮੇਸ਼ਾ ਜਿਹੜਾ ਉਹਨਾਂ ਦੇ ਨਾਮ ਦੇ ਜੈਕਾਰੇ ਗੂੰਜਦੇ ਰਹਿਣਗੇ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।